ਚਾਲ ਸਾਹਿਬ ਔਰ ਦਰਜਾ ਬਦਲਿਆ ਜਿੰਨੇ ਤੁਸੀਂ ਪੈਂਟਰਾ ਵੇਖਿਓ ਸਾਰਿਆਂ ਨੂੰ ਵੇਖ ਸਾਰੇ ਸਾਫੀ ਇੱਥੇ ਆਏ ਹੋ ਸਾਡੇ ਦਰਮਿਆਨ ਤੁੰਜੀ ਨੇ ਸਰਟੀਫਾਈਡ ਕਰ ਆਜੋ ਆਜਾ ਠੀਕ ਹੋ ਗਿਆ ਆ ਆਈਡੀ ਇਹ ਮੇਰਾ ਵੀ ਦੇਓ ਅੱਜ ਮੰਤਸਭਾ ਜੀ ਅਸੀਂ ਇਹਨਾਂ ਦੇ ਨਵਕਾਸ ਦੇ ਕਿੰਨੇ ਕੰਮ ਕੀਤੇ ਜਿਹੜੇ ਅਜਨਾਲੇ ਦੇ ਵਿੱਚ ਕੀਤੇ ਆ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਇਸ ਪਾਰਟੀ ਜੁਆਇਨ ਕੀਤੀ ਹੈ ਤੇ ਅਸੀਂ ਇਹਨਾਂ ਦੇ ਜੀ ਆਇਆਂ ਨੂੰ ਮਤਲਬ ਘਰ ਆਏ ਸੱਜੇ ਤੇ ਬਹੁਤ ਧੰਨਵਾਦ ਕਰਦੇ ਮੇਰਾ ਨਾਮ ਮਧਪਾਲ ਸਿੰਘ ਹੈ ਜੀ ਆਈਪੀ ਸ਼ਾਹ ਕਰਕੇ ਲੋਕ ਜਾਣਦੇ ਆ ਜੀ ਮੈਂ ਸ਼ਾਮਲ ਹੋਣ ਦਾ ਕਾਰਨ ਧਾਰੀਬਾਲ ਸਾਹਿਬ ਨੇ ਜੋ ਵਿਕਾਸ ਕੀਤਾ ਜੀ ਪਿਛਲੇ 2 ਸਾਲਾਂ ਦੇ ਵਿੱਚ ਸ਼ਹਿਰ ਨੂੰ ਬਹੁਤ ਕੁਝ ਦਿੱਤਾ ਜੀ ਇਹ ਪਹਿਲਾਂ ਕਦੀ ਨਾ ਕੰਮ ਕਦੀ ਹੋਇਆ ਨੇ ਜੀ ਬਿਜਲੀ ਘਰ ਦੀ ਗੱਲ ਕਰ ਲਈਏ ਉਹ ਵੱਡਾ ਕਰਤਾ ਜੀ ਸੜਕਾਂ ਦੀ ਗੱਲ ਕਰ ਲਈਏ ਹੋਰ ਕਈ ਚੀਜ਼ਾਂ ਨੇ ਜੀ ਜੋ ਮੰਡੀ ਦੀ ਗੱਲ ਕਰ ਲਈਏ ਪਰਸੋਂ ਦੀ ਗੱਲ ਆ ਪਰਸੋਂ بارش ਪੈ ਰਹੀ ਕਣਕ ਡੇਹਾਂ ਵਟਾਉਣਾ ਇਹ ਸ਼ੱਡ ਬਣੇ ਸੀਗੇ ਪਹਿਲਾਂ ਕਦੀ ਸ਼ੱਡ ਨਹੀਂ ਬਣੇ ਇੱਕੋ ਬਣਿਆ ਹੈਗਾ ਮੈਂ ਆਇਆ ਜੀ ਤੇ ਜਿੰਨੇ ਹੀ ਜ਼ਿੰਮੇਵਾਰ ਸੀਗੇ ਟਰਾਲੀਆਂ ਪਾਈਆਂ ਸੀ ਭੱਜ ਕੇ ਉਸੇ ਵੜੇ ਟਰਾਲੀਆਂ ਛੜ ਦੇ ਥੱਲੇ ਲਾ ਦੀਆਂ ਬਾਥਰੂਮ ਬਣੇ ਹੋਰ ਕਈ ਕੰਮ ਹੈ ਜੀ ਜਿਹੜੇ ਮੰਤਰੀ ਸਾਹਿਬ ਨੇ ਕੀਤੇ ਜ ਮੈਂ ਇਹਨਾਂ ਦੇ ਇਹ ਕੰਮ ਵੇਖ ਕੇ ਇਹਨਾਂ ਦੇ ਨਾਲ ਜੁੜਿਆ ਜੀ ਤੇ ਬੜਾ ਮਾਣ ਹੈ ਜੀ ਸਾਡੇ ਸ਼ਹਿਰ ਤੋਂ ਸਾਡੇ ਹਲਕੇ ਤੋਂ ਮੰਤਰੀ ਸਾਹਿਬ ਨੇ ਜਿਹੜਾ ਇੰਨਾ ਕੰਮ ਹੁੰਦਿਆ ਜੀ ਬਹੁਤ ਵਧੀਆ ਲੱਗਾ ਜੀ ਇਹਨਾਂ ਨਾਲ ਜੁੜ ਕੇ ਅੱਜ ਸਰ ਅੱਜ ਅਸ ਨਾਲਾ ਜੀ ਵੱਡਾ ਪਰਿਵਾਰ ਅੱਜ ਸ਼ਾਮ ਆਇਆ ਹੈ ਅੱਜ ਅਜੇ ਨਾਵਾ ਸ਼ਹਿਰ ਦੇ ਵਿੱਚ ਆਪਾਂ ਹੁਣ ਉਦੇਸ਼ ਸ਼ਹਿਰ ਦਾ ਸਭ ਤੋਂ ਵੱਡਾ ਪਰਿਵਾਰ ਸ਼ਾਹ ਪਰਵਾਦ ਸੋਦਬੇ ਸ਼ਾਦੀ ਬਹੁਤ ਵੱਡੇ ਬੰਦੇ ਸੀਗੇ ਸ਼ਹਿਰ ਦੇ ਉਦੇ ਪੁਰਾਣਾ ਕਾਂਗਰਸੀ ਪਰਵਾਦ ਹੈ ਉਹਨਾਂ ਦੀ ਪਤਨੀ ਸਾਡੇ ਵੱਡੇ ਭੈਣ ਜੀ ਭਪਿੰਦਰ ਕੋਹਤ ਜਿਹੜੀ ਅਜੇ ਨਾਲੇ ਦੀ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਹੈ ਉਹਨਾਂ ਦੇ ਬੇਟੇ ਆਈਪੀ ਸਾਰਾ ਪਰਵਾਦ ਅਦਮਾ ਦੀ ਪਾਰਟੀ ਸ਼ਾਮਲ ਹੋਇਆ ਜਾਤੀ ਤੌਰ ਤੇ ਧੰਵੇ ਦੀ ਪਹਿਲਾਂ ਹੀ ਸ਼ੋਰ ਹੁੰਦਾ ਬੜੀ ਸਾਹ ਸੀਗੀ ਪਰ ਅੱਜ ਸਿਆਸੀ ਤੌਰ ਤੇ ਵੀ ਸਾਡੀ ਸਾਂਝ ਜਿਹੜੀ ਹੈ ਉਹ ਮਜ਼ਬੂਤ ਹੋ ਗਈ ਹੈ ਔਰ ਲਾਜਵੀ ਇਹਦੇ ਦੇ ਚੰਗੇ ਪਦਵਾ ਦੇ ਨਾਲੇ ਸਾਡੀ ਪਾਰਟੀ ਚ ਆ ਰਹੇ ਆ ਸਾਡੀ ਪਾਰਟੀ ਹੋਰ ਮਜ਼ਬੂਤ ਹੋਊਗੀ ਔਰ ਅਸੀਂ ਨਾਲ ਕੇ ਆਪਣੀ ਭੈਣ ਜੀ ਦਾ ਬੈਠ ਕੇ ਇਸ ਸ਼ਹਿਰ ਦਾ ਜਿਹੜਾ ਵਿਕਾਸ ਕਰਦੇ ਦਾ ਜਿਹੜਾ ਅੱਗੇ ਕਰਨਾ ਉਹ ਰੋਜ਼ ਵਧੀਆ ਟੱਕ ਦਾ ਬੰਦ ਜਿਹੜਾ ਕਰਾਂਗੇ ਮੈਂ ਇਹਨਾਂ ਨੂੰ ਕਿਹਾ ਕਿ ਆਪਣੀ ਭੈਣ ਦਾ ਔਰ ਆਪਣੇ ਪੁੱਤ ਦਾ ਆਪੀ ਦਾ ਪਾਰਟੀ ਦੇ ਵਿੱਚ ਪੂਰਾ ਮਾਨ ਸਨਮਾਨ ਕਰਾਂਗੇ ਜੀ ਆਇਆਂ ਕਹਿੰਦਾ ਔਰ ਜਿਹੜਾ ਇਹਨਾਂ ਨੇ ਫੈਸਲਾ ਕੀਤਾ ਉਹਦਾ ਧੰਨਵਾਦ ਕਰਦਾ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਅਸੀਂ 2 ਸਾਲ ਵਿਕਾਸ ਕੀਤਾ ਉਹਦੇ ਕਰਕੇ ਅੱਜ ਚੰਗੇ ਚੰਗੇ ਪ੍ਰਵਾਸ ਦੇੜਿਆ ਉਹ ਕਾਲੀਦਾਲ ਭਾਜਪੀ ਤੇ ਬੰਦਾ ਜਿਹੜਾ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਚ ਆਦੇ ਅੱਜ ਸਾਡਾ ਪ੍ਰਵਾਸ ਜਿਹੜਾ ਅਦਾਲਤ ਦੇ ਵਿੱਚ ਬਹੁਤ ਵੱਡਾ ਹੋ। ਕੋਈ ਵੇਖਿਆ ਮੈਂ ਵੀ ਵੇਖਿਆ ਹੀ ਆ। ਕੀ ਵੇਖਣਾ ਹੈ ਉਹਦਾ? ਇਹ ਕੋ ਪ੍ਰਦਰਸ਼ਨ ਹੁੰਦਾ। ਕਿ ਤੂੰ ਵੋਟਰ ਨੂੰ ਕਿਹੜੇ ਬਾਹਰ ਲੋਕ ਤੁਹਾਡੇ ਖਿਲਾਫ ਨਾ ਉਹਦੇ ਬਾਣਦੇ ਆ। ਛੱਡੋ ਪਰਾ ਕੀ ਇਹ ਗੱਲ ਕਰਦੇ ਹੋਰ ਕਰੋ।